ਜਿਸ ਵਕਤ ਦਿੱਲੀ ਦੇ ਵਿੱਚ ਖਾਸ ਤੌਰ ਤੇ ਜਦ ਨਰਸੰਹਾਰ ਹੋ ਰਿਹਾ ਸੀ, ਜਿੱਥੇ ਹਜ਼ਾਰੋਂ ਲੋਕ ਸੜਕਾਂ ਤੇ ਉਤਰ ਕੇ ਸਿੱਖਾਂ ਦੇ ਘਰ ਲੱਭ ਲੱਭ ਕੇ ਉਹਨਾਂ ਦੇ ਸਾੜ ਰਹੇ ਸੀ, ਉਹਨਾਂ ਵਿੱਚ ਕਈ ਐਸੇ ਲੋਕ ਵੀ ਸੀ ਜਿਹੜੇ ਆਪਣੀ ਸਮਾਜ ਦੀ ਵਿੱਚ ਰਹਿੰਦੇ ਹੋਏ, ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਨੇ ਸਿੱਖਾਂ ਦੇ ਪਰਿਵਾਰਾਂ ਨੂੰ ਬਚਾਇਆ ਵੀ ਹੈ। ਸੋ ਜਿਹੜੇ ਲੋਕਾਂ ਨੇ ਬਚਾਇਆ, ਉਹ ਮੈਂ ਕਹਿ ਸਕਦਾ ਕਿ ਉਹ ਕਿਸੇ ਧਰਮ ਤੋਂ ਉੱਪਰ ਉੱਠ ਕੇ ਔਰ ਉਹਨਾਂ ਨੇ ਕੋਈ ਧੜੇਬਾਜ਼ੀ ਨਹੀਂ ਦੇਖੀ। ਉਸ ਵਕਤ ਇਹ ਨਹੀਂ ਦੇਖਿਆ ਕਿ ਜੀ ਮੈਂ ਅਗਰ RSS ਦਾ ਤੇ ਇਹ ਸਿੱਖ ਹੈਗਾ। ਭਾਵੇਂ ਕਾਂਗਰਸ ਦੀ ਵੱਡੀ ਲੀਡਰਸ਼ਿਪ ਜਿਹੜੀ ਹੈ ਇਹ ਨਰਸੰਹਾਰ ਕਰਾ ਰਹੀ ਸੀ, ਮਗਰ ਲੋਕਲ ਜਿਹੜੇ ਲੋਕ ਹੈਗੇ ਸੀ, ਉਹਨਾਂ ਦੇ ਵਿੱਚ ਪਾਰਟੀਬਾਜ਼ੀ ਚੋਂ ਉੱਠ ਕੇ ਮੁਹੱਲੇਦਾਰੀਆਂ 'ਚ ਰਹਿਣ ਵਾਲੇ, ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ, ਉਹਨਾਂ ਨੇ ਵੀ ਕਈਆਂ ਨੇ, ਕਈਆਂ ਨੇ ਨਹੀਂ, ਬਹੁਤ ਜ਼ਿਆਦਾ ਲੋਕਾਂ ਨੇ ਮਦਦ ਕੀਤੀ ਹੈ। ਮਗਰ ਇਹਨੂੰ ਅਗਰ ਕਿਸੇ ਪਾਰਟਿਕੂਲਰ ਸੰਸਥਾ ਦੇ ਨਾਲ ਜਾਂ ਪਾਰਟਿਕੂਲਰ ਸਮਾਜ ਦੇ ਨਾਲ ਜੋੜਨ ਦੀ ਗੱਲ ਕੀਤੀ ਜਾਏ ਤਾਂ ਮੈਂ ਸਮਝਦਾ ਇਹ ਠੀਕ ਨਹੀਂ ਹੈ ਕਿ ਅਗਰ ਕੁਝ ਚੰਦ ਬੰਦੇ ਕਿਸੇ ਮਹੱਲਿਆਂ ਦੇ ਵਿੱਚ RSS ਦੇ ਰਹਿੰਦੇ ਨੇ ਔਰ ਉਹਨਾਂ ਨੇ ਆ ਕੇ ਕਿਸੇ ਸਿੱਖ ਪਰਿਵਾਰ ਨੂੰ ਬਚਾਇਆ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ। ਮਗਰ ਜਿਹੜੇ ਲੋਕਾਂ ਨੇ ਜ਼ਿਆਦਾਤਰ ਇਹ ਕਾਂਡ ਕੀਤਾ, ਕਾਰਾ ਕੀਤਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਜਿਹੜੀ ਹੈ, ਅੱਜ ਭਾਵੇਂ ਉਹ ਸੰਘ ਦੀ ਸਰਕਾਰ ਹੋਵੇ, ਕਿਉਂਕਿ ਸੰਘ ਨਾਲ ਰਿਲੇਟਡ ਹੈ ਬੀਜੇਪੀ ਦੇ ਨਾਲ, ਇਹਨਾਂ ਕੋਲੋਂ ਸਿੱਖਾਂ ਦੀ ਬੜੀ ਵੱਡੀਆਂ ਉਮੀਦਾਂ ਨੇ।